ਸਰਦਾਰ ਪ੍ਰਤਾਪ ਸਿੰਘ ਬਾਜਵਾ।
ਕਿੱਥੇ ਹੁਣ ਜਾਣ ਦਾ ਕੀ?
ਚਲੋ ਨਾਲ।
ਥੋੜੀ ਜਗ੍ਹਾ
ਸਰਦਾਰ ਪ੍ਰਤਾਪ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ, ਪੰਜਾਬ ਸਰਕਾਰ, ਪੰਜਾਬ ਸਰਕਾਰ। ਬਾਜਵਾ ਤੇਰੀ ਸੋਚ ਤੇ ਬਾਜਵਾ ਤੇਰੀ ਸੋਚ ਤੇ ਠੋਕ ਕੇ, ਬਾਜਵਾ ਤੇਰੀ ਸੋਚ ਤੇ। ਕੋਈ ਨਹੀਂ, ਕੋਈ ਨਹੀਂ ਯਾਰ, ਤੁਸੀਂ ਕੰਮ ਬੰਦ ਕਰ ਦਿਓ, ਕਮਾਲ ਹੋ ਗਈ ਸਾਨੂੰ। ਸਾਰੀ ਇਨਵੈਸਟੀਗੇਸ਼ਨ, ਅਸੀਂ ਬਾਹਰ ਖੜੇ, ਬਾਹਰ ਖੜੇ ਹਾਂ। ਯਾਰ ਸਾਹਿਬ ਜਾਣਦੇ ਹੋ, ਬਾਹਰ ਤੱਕ ਬਾਹਰ ਕਮਾਲ ਹੋ ਗਈ ਪ੍ਰੋਬਲਮ। ਅਸੀਂ ਗੇਟ ਦੇ ਅਸੀਂ ਬਾਹਰ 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 ਬਾਹਰ
ਸਰ, ਇੱਕ ਮਿੰਟ ਬਾਜਵਾ ਸਾਹਿਬ, ਸਰ ਪਹਿਲਾਂ ਬਾਜਵਾ ਸਾਹਿਬ।
ਸਾਰਾ ਉਹ ਯਾਰ, ਤੁਹਾਡੀ ਕੋਈ ਗੱਲ ਹੈਗੀ ਹੈ?
ਸਰ, ਪਹਿਲਾਂ ਬਾਜਵਾ ਸਾਹਿਬ।
ਤੁਸੀਂ ਤਾਂ ਯਾਰ ਜਮਾ ਵਰਦੀ ਦਾ
ਧੱਕੇਸ਼ਾਹੀ ਨਹੀਂ ਚਲੇਗੀ, ਪ੍ਰਤਾਪ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਮੁਰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ।
ਪਹਿਰਾ ਦਿਆਂਗੇ ਠੋਕ ਕੇ।
ਬਾਜਵਾ ਤੇਰੀ ਸੋਚ ਤੇ।
ਪ੍ਰਤਾਪ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਪੰਜਾਬ ਕਾਂਗਰਸ।
ਧੱਕੇਸ਼ਾਹੀ ਬੰਦ ਕਰੋ। ਪੱਗ ਬੰਨ੍ਹਣੀ ਹੈ ਵਿੱਚ। ਪੰਜਾਬ
ਬੰਦ ਕਰੋ ਯਾਰ,
ਹਾਂਜੀ ਹਾਂਜੀ।
ਮੀਡੀਆ ਪਿੱਛੋਂ ਦੇ ਯਾਰ।
ਵਕੀਲ ਤਾਂ ਸਾਡਾ ਯਾਰ।
ਸਰ ਆਓ, ਕਿਹਨੂੰ ਲਿਆਉਣਾ ਹੈ? ਇੱਕ ਵਕੀਲ ਯਾਰ।
ਉਹ ਯਾਰ ਆ ਐਮਐਲਏ ਕਿਤੇ ਭੱਜ ਕੇ ਚੱਲਿਆ।
ਹੋਰ
ਸਾਡੇ ਆ ਬੰਦੇ ਨੂੰ ਤੁਹਾਡੀ ਲੇਡੀ ਪੁਲਿਸ ਨੇ
ਕਾਂਟੋ ਇਹਨਾਂ ਫੁੱਲਾਂ ਤੇ ਖੇਡਣੀ ਹੈ, ਹੋਰ ਸਾਲ ਨੂੰ ਕਾਂਟੋ ਇਹਨਾਂ ਫੁੱਲਾਂ ਤੇ ਖੇਡਣੀ ਹੈ। ਕੀ ਕਰਦੇ ਆ ਆਪਾਂ?
ਹਾਂ, ਨਾਲੇ ਅਸੀਂ ਤੁਹਾਡਾ ਕੰਮ ਨਹੀਂ ਸੀ।
ਇਹ ਆਉਣ ਵਾਲੇ, ਉਹ ਜਾਣ ਵਾਲੇ, ਹੁਣ ਥੋੜਾ ਜਿਹਾ ਅੱਗੇ ਲੱਗੋ।
ਉਹ ਯਾਰ ਤਾਂ ਸੌਰਵ ਜੀ, ਆ ਬਾਜਵਾ ਸਾਹਿਬ ਦੇ ਪਰਸਨਲ ਸਟਾਫ।
ਨਹੀਂ ਨਹੀਂ, ਆ ਕਿਉਂ ਪਰਚਾ ਹੀ ਪਰਚਾ ਕਿਉਂ? ਆਹ ਆਪਣੇ ਜੋਸ਼ੀ ਜੀ, ਉਹ ਇਧਰ ਆਪਣੇ ਯਾਰ, ਆ ਨਾ ਆਪਣੇ।
ਸਾਹਮਣੇ ਪੁਲਿਸ
ਕੋਈ ਗੱਲ ਨਹੀਂ, ਇੱਥੇ ਆ ਜਾਂਦੇ ਯਾਰ, ਕਦੇ ਨਹੀਂ ਆਉਂਦੇ। ਹਾਂਜੀ।
ਅੱਛਾ ਮਾਨ ਸਾਹਿਬ, ਸਾਨੂੰ ਇੱਥੇ ਬਹਿ ਜਾਂਦੇ ਹੋ, ਅਸੀਂ ਤੁਹਾਡੇ ਨਾਲ ਯਾਰ ਸੁਣੋ, ਅਸੀਂ ਕੋਈ ਕਾਨੂੰਨ ਹੱਥ 'ਚ ਨਹੀਂ ਲੈਣਾ। ਮਾਨ ਸਾਹਿਬ, ਆਰਾਮ ਨਾਲ ਬੈਠਾ, ਤੁਸੀਂ ਆਪਦਾ ਜੋ ਕਰਨਾ ਕਰੋ, ਅਸੀਂ ਪੁਲਿਸ ਸਟੇਸ਼ਨ ਥੋੜੀ ਅੰਦਰ ਵੜ ਜਾਂਗੇ।
ਨਹੀਂ ਸਰ, ਬੈਠੋ ਸਰ, ਤੁਹਾਨੂੰ ਕਿਹਾ ਵੀ ਆਰਾਮ ਨਾਲ।
ਹਾਂ, ਕੋਈ ਬੰਦਾ ਕਾਨੂੰਨ ਹੱਥ 'ਚ ਲਏ, ਮੇਰੀ ਜ਼ਿੰਮੇਵਾਰੀ।
ਨਹੀਂ ਸਰ, ਅਸੀਂ ਆਪਣੇ ਸੀਨੀਅਰਸ ਨੂੰ ਪੁੱਛ
ਨਹੀਂ ਨਹੀਂ, ਤੁਸੀਂ ਤਾਂ ਐਵੇਂ ਐਨਰਜੀ ਵੇਸਟ ਕਰੀ ਜਾਂਦੇ ਹੋ। ਇੱਥੇ ਬੈਠੋ।
ਇੱਥੇ ਬੈਠੇ ਨਹੀਂ, ਹੋ ਗਈ ਸਰ।
ਹੋ ਗਈ ਗੱਲ ਬੰਦ।
ਇੱਥੇ ਹੀ ਬਹਿਣਾ ਸਰ।
ਪੁਰਾਣੇ ਘਾਟ ਤੋਂ ਬਾਬਾ ਮੁੰਡਾ ਨਵਾਂ ਹੈ।
ਕੁਝ ਨਹੀਂ, ਕਿਤੇ ਨਹੀਂ ਸਰ, ਮੈਂ ਬਹਿ ਜਾਣਾ।
ਸੁਣੋ ਮੇਰੀ।
ਆਈ ਇੱਥੇ ਪਾਣੀ ਚਾਹ ਪਿਆਉਂਦੇ ਤੁਹਾਨੂੰ।
ਨਹੀਂ, ਪਾਣੀ ਤਾਂ ਥੋੜਾ ਸਾਨੂੰ ਪਤਾ ਤੁਸੀਂ ਨਹੀਂ ਤੇ ਪੂਣੀ ਵੀ ਪਾਣੀ ਤੇ ਛੁੱਟੀ ਕਰਕੇ
ਕੋਈ ਗੱਲ ਨਹੀਂ ਸਰ, ਇੰਨੀ ਨਹੀਂ ਪਰਵਾਹ ਨਹੀਂ।
ਅੱਛਾ, ਪਰ ਇੱਥੇ ਬਹਿ ਜਾਂਦੇ ਇਹ ਤਾਂ ਸਾਡੇ ਮਨ 'ਚ ਇਹ ਹੋਊ ਵੀ ਤੁਸੀਂ ਯਾਰ ਬੰਦ ਰਹਿਣੇ ਸਾਨੂੰ ਬਹਿ
ਹਾਂ, ਬੈਠੋ ਸਰ, ਇੱਥੇ ਬਹਿ ਜਾਓ। ਨਹੀਂ ਨਹੀਂ, ਆ ਦੇਖੋ ਬਹਿ ਜਾਓ, ਬਹਿ ਜਾਓ।
ਹਾਂ ਬਈ, ਬਲਬੀਰ ਸਿੰਘ ਸਿੱਧੂ ਦਾ ਸਾਡਾ ਲੀਡਰ ਹੈ। ਆਓ ਸਿੱਧੂ ਸਾਹਿਬ, ਆਓ।
ਆ ਸਿੱਧੂ ਸਾਹਿਬ ਨੂੰ ਆ ਲੈਣ ਦਿਓ ਕੱਲੇ ਸਿੱਧੂ ਸਾਹਿਬ ਨੂੰ।
ਹਾਂ, ਨਹੀਂ ਯਾਰ, ਬਾਲ ਸਾਹਿਬ ਬੁਲਾਓ।
ਹਾਂਜੀ ਹਾਂਜੀ, ਆ ਜਾਓ। ਆ ਲੈਂਦੇ, ਰਣਦੀਪ ਜੀ ਨੂੰ ਵੀ ਆ ਲੈਂਦੇ।
ਹਾਂ, ਇਹ ਐਮਐਲਏ।
ਹਾਂ ਸਰ, ਮੈਂ ਪਛਾਣ ਲੈਣੇ ਆ। ਮੈਂ ਸਰ ਸਾਰੇ ਹੀ ਪਛਾਣ ਲੈਣੇ ਤੁਸੀਂ।
ਬਾਲ ਸਾਹਿਬ ਪੁਰਾਣਾ ਜੀ।
ਸਰ ਸਰ, ਹਾਂਜੀ ਹਾਂਜੀ, ਬਸ।
ਹਾਂ ਬਈ, ਬਾਦਲ ਸਾਹਿਬ ਨਾਲ ਵਾਅਦਾ ਆਪਾਂ ਕਿਸੇ ਦੇ।
ਓਏ ਇੱਕ ਮਿੰਟ, ਓਏ ਇੱਧਰ ਇੱਧਰ, ਇੱਕ ਮਿੰਟ। ਓਏ ਯਾਰ, ਇੱਕ ਮਿੰਟ ਬਾਬੂ ਜੀ, ਆਹ ਕੰਮ ਨਾ ਕਰੋ ਤੁਸੀਂ, ਪਲੀਜ਼ ਵਾਪਸ ਜਾਓ। ਏਦਾਂ ਨਹੀਂ ਯਾਰ, ਜਿਹੜੀ ਗੱਲ ਹੈ।
ਇੱਕ ਮਿੰਟ, ਇਹ ਨਾ
ਚੱਲ ਚੱਲ ਓ ਯਾਰ, ਉਹ ਇੱਕ ਮਿੰਟ, ਉਹ ਕਹਿੰਦੇ 2 ਮਿੰਟ ਖੜ੍ਹ ਜਾਓ, ਲੀਡਰਾਂ ਨੂੰ ਆ ਜਾਓ।
ਰੰਧਾਵਾ ਸਾਹਿਬ ਆ ਜਾਓ, ਆ ਜਾਓ, ਆ ਜਾਓ ਰੰਧਾਵਾ ਸਾਹਿਬ।
ਇਹ ਸਾਡਾ ਸਪੋਕਸਪਰਸਨ ਆ ਭਾਈ, ਆਣਾ।
ਇੱਕ ਮਿੰਟ ਬਾਈ ਜੀ, ਇੱਕ ਮਿੰਟ ਰਹਿਣ ਦਿਓ ਪਲੀਜ਼ ਸਰ, ਐ ਨਾ ਇਹਨੂੰ ਭਾਈ ਜੀ, ਓਨਲੀ ਐਮਐਲਏ ਸਾਹਿਬ ਨਾਮ। ਉਹ ਨਹੀਂ ਯਾਰ, ਤੁਸੀਂ ਕੋਈ ਗੱਲ ਹਾਂਜੀ, ਕੋਈ ਗੱਲ ਨਹੀਂ ਸਰ। ਕੋਈ ਗੱਲ ਨਹੀਂ। ਉਹ ਇੱਧਰ ਆਪਣੇ ਕੀ
ਉਹ ਯਾਰ, ਲੀਡਰ ਆ ਲੈਣ ਦਿਓ, ਬਾਕੀ ਦਾ।
ਬਾਕੀ ਨਹੀਂ, ਬਾਕੀ ਨਹੀਂ ਬਾਈ ਜੀ।
ਕੋਟਲੀ ਸਾਹਿਬ ਆ ਜਾਓ।
ਔਰ ਖੋਖਲਾ ਪਰਚਾ ਜਿਹੜਾ ਉਹ ਬਾਜਵਾ ਸਾਹਿਬ ਤੇ ਦਿੱਤਾ ਗਿਆ।